ਸ਼੍ਰੀ ਅਕਾਲ, pb32 nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਜਿਸ ਗੱਲ ਦਾ ਡਰ ਸੀ ਉਹ ਅਨਹੋਣੀ ਹੋ ਗਈ। ਹਾਲਾਂਕਿ ਲੋਕਾਂ ਨੇ ਬਹੁਤ ਕੋਸ਼ਿਸ਼ ਕੀਤੀ, ਜੀ ਜਾਨ ਇੱਕ ਕਰ ਦਿੱਤੀ ਤਾਂ ਜੋ ਬੁਰਜ ਟਹਿਲਦਾਸ ਦਾ ਜਿਹੜਾ ਬੰਨ੍ਹ ਆ ਉਸ ਨੂੰ ਰੋਕਿਆ ਜਾ ਸਕੇ, ਬੰਨ੍ਹ ਨੂੰ ਪੱਕਿਆਂ ਕੀਤਾ ਜਾ ਸਕੇ, ਮਜ਼ਬੂਤ ਕੀਤਾ ਜਾ ਸਕੇ, ਲੇਕਿਨ ਉਹਨਾਂ ਦੀ ਸਾਰੀ ਮਿਹਨਤ, ਸਾਰੀ ਕੋਸ਼ਿਸ਼ ਜਿਹੜੀ ਹੈ ਉਹਨੂੰ ਪਾਣੀ ਦਾ ਤੇਜ਼ ਬਹਾਵ ਜਿਹੜਾ ਆਪਣੇ ਨਾਲ ਬਹਾ ਕੇ ਲੈ ਗਿਆ। ਹੁਣ ਤਾਜ਼ਾ ਤਸਵੀਰ ਸਾਹਮਣੇ ਆਈ ਹੈ ਕਿ ਬੁਰਜ ਟਹਿਲਦਾਸ ਵਿਖੇ ਦੋ ਥਾਈਂ ਪਾੜ ਪੈ ਗਿਆ ਤੇ ਪਾਣੀ ਜਿਹੜਾ ਉਹ ਫਸਲਾਂ 'ਚ ਦਾਖਲ ਹੋ ਗਿਆ। ਚਿੰਤਾ ਇਹ ਬਣੀ ਹੋਈ ਹੈ ਕਿ ਜਿਹੜਾ ਇਹ ਪਾਣੀ ਕਿਤੇ ਤੇਜ਼ ਬਹਾਵ ਕਰਕੇ ਘਰਾਂ 'ਚ ਦਾਖਲ ਨਾ ਹੋ ਜਾਵੇ, ਕਿਉਂਕਿ ਫਸਲਾਂ ਦਾ ਤਾਂ ਬਹੁਤ ਸਾਰਾ ਨੁਕਸਾਨ ਹੋਣਾ, ਪਰ ਜੇ ਪਾਣੀ ਘਰਾਂ 'ਚ ਦਾਖਲ ਹੋ ਗਿਆ ਤਾਂ ਜਾਨ ਮਾਲ ਦਾ ਵੀ ਨੁਕਸਾਨ ਹੋ ਸਕਦਾ, ਹੋਰ ਨੁਕਸਾਨ ਵਧਣਾ, ਕਿਉਂਕਿ ਘਰਾਂ 'ਚ ਵੀ ਜਿਹੜਾ ਸਮਾਨ ਹੈ ਸਾਰਾ ਉਹ ਵੀ ਖਰਾਬ ਹੋ ਜਾਣਾ। ਹੁਣ ਜਿਹੜੇ ਲੋਕ ਨੇ ਉੱਥੇ ਮੌਕੇ 'ਤੇ ਮੌਜੂਦ ਆ, ਉਹ ਅਨਾਉਂਸਮੈਂਟ ਕਰਾਉਣ ਲੱਗੇ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਇੰਤਜ਼ਾਰ ਵੀ ਕੀਤਾ ਜਾ ਰਿਹਾ ਤਾਂ ਜੋ ਉਹ ਜਦ ਵਾਪ ਆਉਣਗੇ ਮੌਕੇ 'ਤੇ ਤੇ ਕੋਈ ਰਣਨੀਤੀ ਘੜੀ ਜਾਵੇਗੀ। ਤਾਂ ਹੁਣ ਸਵਾਲ ਇਹ ਨੇ ਕਿ ਇੱਥੇ ਅਣਗਹਿਲੀ, ਲਾਪਰਵਾਹੀ ਕਿਹਦੀ ਹੈ, ਕਿਉਂਕਿ ਆਮ ਲੋਕਾਂ ਨੇ ਇੰਨਾ ਕੰਮ ਕੀਤਾ, ਇੰਨਾ ਕੰਮ ਕੀਤਾ ਜਿੰਨਾ ਸ਼ਾਇਦ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਆ ਉਹ ਪੰਜ ਸਾਲ 'ਚ ਨਾ ਕੰਮ ਕਰਦੇ। ਲੋਕਾਂ ਨੇ ਦੋ ਤਿੰਨ ਦਿਨਾਂ ਵਿੱਚ ਇੰਨਾ ਕੰਮ ਕੀਤਾ। ਤੁਸੀਂ ਦੇਖਿਆ ਹੋਣਾ ਕਿ ਟਰੈਕਟਰ ਟਰਾਲੀਆਂ ਜਿਹੜੀਆਂ ਭਰ ਭਰ ਕੇ ਉਹ ਮਿੱਟੀ ਦੀਆਂ ਬੋਰੀਆਂ ਨਾਲ ਪਹੁੰਚੀਆਂ, ਉਹਦੇ ਨਾਲ ਬੰਨ੍ਹ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ, ਜਾਲ ਬੰਨੇ ਗਏ, ਰੁੱਖ ਜਿਹੜੇ ਆ ਉਹਨਾਂ ਨੂੰ ਅਟਕਾਇਆ ਗਿਆ, ਲੇਕਿਨ ਪਾਣੀ ਦਾ ਤੇਜ਼ ਵਹਾਅ ਸਭ ਕੁਝ ਬਹਾ ਕੇ ਲੈ ਗਿਆ, ਆਸਾਂ ਉਮੀਦਾਂ ਨੂੰ ਵੀ ਨਾਲ ਬਹਾ ਕੇ ਲੈ ਗਿਆ। ਜਿਹੜੀ ਮਿਹਨਤ ਕੀਤੀ, ਜੋ ਮੁਸ਼ੱਕਤ ਕੀਤੀ, ਉਹਨੂੰ ਵੀ ਨਾਲ ਬਹਾ ਕੇ ਲੈ ਗਿਆ। ਤਾਂ ਲੋਕਾਂ ਦੇ ਮਨ ਉਦਾਸ ਨੇ, ਦੋ ਤਿੰਨ ਥਾਈਂ ਪਾੜ ਪੈ ਗਿਆ। ਹੁਣ ਪ੍ਰਸ਼ਾਸਨ ਦਾ ਇੰਤਜ਼ਾਰ ਕੀਤਾ ਜਾ ਰਿਹਾ, ਜਦੋਂ ਆਵੇਗਾ ਰਣਨੀਤੀ ਬਣਾਈ ਜਾਵੇਗੀ। ਪਰ ਸੱਚੀਓ ਦਿਲ ਜਿਹਾ ਟੁੱਟ ਗਿਆ। ਮੌਕੇ ਤੇ ਤਸਵੀਰਾਂ ਦਿਖਾਉਂਦੇ ਹਾਂ।
ਬੜਾ ਵਾਧਾ ਪਾਇਆ ਤਿੰਨ ਵਜੇ।
ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਬੁਰਜ ਟਹਿਲਦਾਸ ਤੋਂ ਦਿਖਾ ਰਹੇ ਹਾਂ। ਇਹ ਦੋ ਪਾਰਟ ਪੈ ਚੁੱਕੇ ਆ ਤਕਰੀਬਨ, ਇਹ ਕਹਿੰਦਾ ਸੌ ਫੁੱਟ ਤੋਂ ਵੀ ਜ਼ਿਆਦਾ, ਸੌ ਸੌ ਫੁੱਟ ਤੋਂ ਵੀ ਜ਼ਿਆਦਾ ਹੋ ਗਏ। ਦਿਨ ਰਾਤ ਸਾਡੇ ਇਹਨਾਂ ਨੌਜਵਾਨਾਂ ਨੇ ਬਹੁਤ ਮਿਹਨਤ ਕੀਤੀ, ਮਿੱਟੀ ਤੇ ਕੰਮ ਦੀ ਕੋਈ ਕਮੀ ਨਹੀਂ ਛੱਡੀ। ਚਲੋ ਇਹ ਪਾਣੀ ਅੱਗੇ ਕਹਿੰਦੇ ਜ਼ੋਰ ਨਹੀਂ ਹੁੰਦਾ, ਇਹ ਤਾਂ ਰਸਤੇ ਆਪਣੇ ਆਪ ਬਣਾ ਲੈਂਦੇ। ਮਹਾਰਾਜ ਭਲੀ ਕਰੇ। ਇਹ ਇੱਕ ਆਹ ਪਾੜ ਆ, ਆਹ ਦੋ ਪਾੜ ਪੈ ਗਏ।
ਹਾਂਜੀ, ਇਹ ਲਾਈਵ ਤਸਵੀਰਾਂ ਬੁਰਜ ਟਹਿਲਦਾਸ ਤੋਂ, ਜਿੱਥੇ ਕਿ ਇਹ ਤਿੰਨ ਪਾੜ ਪੈ ਚੁੱਕੇ ਆ ਰਾਤ ਦੇ। ਪਾਣੀ ਕਾਫੀ ਤੇਜ਼ੀ ਨਾਲ ਚੱਲ ਰਿਹਾ ਪਾਣੀ, ਤੇ ਹਾਲੇ ਜਿਹੜੇ ਆਪਣੇ ਖੇਤ ਆ ਉਹਦੇ ਨਾਲੋਂ ਘੱਟੋ ਘੱਟ ਅੱਧਾ ਪੌਣਾ ਫੁੱਟ ਨੀਵਾਂ ਆ ਪਾਣੀ ਵੈਸੇ, ਪਰ ਫਿਰ ਵੀ ਕੰਮ ਖਤਰੇ ਵਾਲਾ ਹੋ ਗਿਆ ਵਾ। ਅਗਰ ਪਾਣੀ ਵੱਧ ਗਿਆ ਤਾਂ ਫਿਰ ਕਾਫੀ ਨੁਕਸਾਨ ਦਾ ਡਰ ਆ। ਆਹ ਦੇਖ ਲਓ, ਇੱਕ ਇਹ ਪਾੜ ਆ, ਇੱਕ ਉਹ ਅੱਗੇ ਆ, ਇੱਕ ਉਸ ਤੋਂ ਅੱਗੇ ਉਹ ਜਿੱਥੇ ਉੱਪਰ ਨੌਜਵਾਨ ਖੜ੍ਹੇ ਆ। ਪਾਣੀ ਦੀ ਜਿਹੜੀ ਸਪੀਡ ਆ ਪੱਧਰ ਘੱਟ ਨਹੀਂ ਰਿਹਾ, ਸਮਾਂ ਕੁ ਵੱਧਦਾ ਹੀ ਆ।